ਜਿਹੜੇ ਬੰਦੇ ਦੀਆਂ ਆਦਤਾਂ ਨੇ ਚੁਗਲੀਆਂ ਕਰਨ ਦੀਆਂ, ਮਾੜੀਆਂ ਗੱਲਾਂ ਕਰਨ ਦੀਆਂ, ਉਹ ਕਦੇ ਗੁਰੂ ਕੀ ਸੰਗਤ ਨਹੀਂ ਕਰ ਪਾਏਗਾ ਥੋੜੀ ਕੀਤਿਆਂ। ਗੁਰੂ ਗ੍ਰੰਥ ਸਾਹਿਬ ਇਸ ਗੱਲ ਦੀ ਗਵਾਹੀ ਦਿੰਦੇ। ਕਹਿੰਦੇ ਗੁਰੂ ਕੀ ਸੰਗਤ ਕਰਨ ਵਾਸਤੇ ਵੀ ਮਨ ਗੁਰੂ ਨਾਲ ਜੋੜਨਾ ਪੈਣਾ। ਅਸੀਂ ਸਾਡਾ ਨਾ ਸੁਭਾਅ ਬਣਿਆ, ਅਸੀਂ ਜਦੋਂ ਗੱਲ ਕਰਨੀ, ਸਾਡਾ ਤਾਂ ਜੀ ਬਾਣੀ 'ਚ ਮਨ ਹੀ ਨਹੀਂ ਜੁੜਦਾ, ਗੁਰਦੁਆਰੇ ਚੱਲ ਜਾਈਏ ਨਹੀਂ ਮਨ ਟਿਕਦਾ, ਕਹਿੰਦੇ ਨੇ ਨਾ, ਕਿਉਂਕਿ ਸਾਰਾ ਸਾਰਾ ਧਿਆਨ ਆਪਾਂ ਗੱਲਾਂ ਚ ਲਾ ਲਿਆ। ਕਿਉਂਕਿ ਆਪਾਂ ਨੂੰ ਨਾ ਜਦੋਂ ਜਿਹੜੀ ਚੀਜ਼ ਧਿਆਨ ਸਾਨੂੰ ਦੇਣਾ ਆਉਂਦਾ, ਅਸੀਂ ਦੇਨੇ ਆ ਉੱਥੇ। ਸਾਨੂੰ ਗੱਲਾਂ ਸੁਣਨ ਦਾ ਸਵਾਦ ਜ਼ਿਆਦਾ ਆਉਣ ਲੱਗ ਪਿਆ। ਅਸੀਂ ਕਹਿੰਦੇ ਹੁਣ ਉੱਥੇ ਵੇਖੋ, ਭਾਵੇਂ ਦੋ ਘੰਟੇ ਮਹਿਫਲ ਲੱਗੀ ਰਵੇ, ਕੱਲੀ ਕੱਲੀ ਗੱਲ ਯਾਦ ਰਹਿ ਜਾਂਦੀ ਬੰਦੇ ਨੂੰ। ਤੇ ਗੁਰਦੁਆਰੇ ਦਸ ਮਿੰਟ ਨਹੀਂ ਮਨ ਟਿਕਦਾ, ਬੰਦਾ ਘੜੀ ਘੜੀ ਟਾਈਮ ਕਿਸ ਵੱਲ ਵੇਂਹਦਾ, ਘੜੀ ਵੱਲ ਵੇਂਹਦਾ, ਮੋਬਾਈਲ ਜਗਾ ਜਗਾ ਵੇਂਹਦਾ ਵੀ ਕਿਹੜੇ ਵੇਲੇ ਹੋ ਗਏ ਚੱਲੀਏ ਇੱਥੋਂ। ਗੱਲ ਪਤਾ ਕੀ ਹੈ? ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਪੁੱਛੋ, ਇਸ ਗੱਲ ਦਾ ਜਵਾਬ ਹੈਗਾ ਵਾ। ਮਹਾਰਾਜ ਕਹਿੰਦੇ ਦਾ ਕਾਰਨ ਇਹ ਆ ਵੀ ਤੁਹਾਡਾ ਆਪਣਾ ਹਿਰਦਾ ਚਿੱਤ ਜਿਹੜਾ ਨਾ ਉਹ ਪੱਥਰ ਦਿਲ ਹੋ ਗਿਆ, ਉਹਦੇ ਉੱਤੇ ਪੱਥਰ ਉੱਤੇ ਪਾਣੀ ਦਾ ਅਸਰ ਨਹੀਂ ਹੁੰਦਾ, ਜਿੰਨਾ ਚਿਰ ਮਰਜ਼ੀ ਪਾਣੀ ਚਲਾ। ਹਾਂ, ਥੋੜਾ ਸਮਾਂ ਗਿੱਲਾ ਜ਼ਰੂਰ ਹੁੰਦਾ, ਨਰਮ ਨਹੀਂ ਹੁੰਦਾ। ਪੱਥਰ ਚਿੱਤ ਬੰਦਾ, ਜਿਸ ਬੰਦੇ ਨੂੰ ਦਇਆ ਨਹੀਂ, ਤਰਸ ਹੀ ਨਹੀਂ, ਕੋਈ ਨਰਮਤਾਈ ਹੈ ਹੀ ਨਹੀਂ, ਕੋਈ ਸੁਭਾਅ ਚੰਗਾ ਹੈ ਹੀ ਨਹੀਂ, ਗੁਰੂ ਗ੍ਰੰਥ ਸਾਹਿਬ ਕਹਿੰਦੇ ਉਹ ਗੁਰੂ ਕੋਲ ਬਹਿ ਜਾਏਗਾ, ਉਹਦਾ ਮਨ ਨਹੀਂ ਲੱਗਣਾ। ਮਹਾਰਾਜ ਕਹਿੰਦੇ ਨੇ, ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਪਾਸ। ਉਹ ਨਹੀਂ ਬਹਿੰਦੇ ਗੁਰੂ ਕੋਲ, ਕਿਉਂਕਿ ਚਿੱਤ ਹੈ ਕਠੋਰ, ਪੱਥਰ ਦੀ ਤਰ੍ਹਾਂ ਹੋ ਗਿਆ ਹੈ। ਤੇ ਪੱਥਰ ਜਿੰਨਾ ਚਿਰ ਭਿੱਜਿਆ ਓਨਾ ਚਿਰ ਹੀ ਗਿੱਲਾ ਵਾ, ਬਾਹਰ ਕੱਢੋ ਉਸ ਨੂੰ ਸੁੱਕ ਜਾਂਦਾ, ਨਰਮ ਨਹੀਂ ਹੋਣਾ ਕਦੀ ਉਹਨੇ। ਜਿਹੜੇ ਗੁਰੂ ਪਾਤਸ਼ਾਹ ਕੋਲ ਜਾ ਕੇ ਕਹਿੰਦੇ ਸਾਡਾ ਮਨ ਨਹੀਂ ਲੱਗਦਾ ਜੀ, ਗੁਰੂ ਸਾਹਿਬ ਦੀ ਸੰਗਤ ਕਰਕੇ ਬਹਿ ਗਏ ਆ ਦੋ ਘੜੀ ਤੇ ਨਹੀਂ ਧਿਆਨ ਲੱਗਾ, ਕਾਰਨ ਇਹ ਬਣਿਆ ਸੀਗਾ ਕਿ ਮਨ ਇਸ ਚੀਜ਼ ਨੂੰ ਪ੍ਰਵਾਨ ਨਹੀਂ ਕਰ ਰਿਹਾ। ਮਨ ਹੋਰ ਦੁਨੀਆ ਦੀਆਂ ਮਾੜੀਆਂ ਗੱਲਾਂ ਨੂੰ ਇਕੱਠਿਆਂ ਕਰ ਕਰਕੇ ਕਠੋਰ ਹੋ ਗਿਆ ਏ। ਗੁਰੂ ਕੀ ਬਾਣੀ ਜਿਹੜੀ ਹੈ ਨਾ, ਉਹ ਹਿਰਦੇ ਨੂੰ ਨਰਮ ਕਰਦੀ ਹੈ, ਨਿਰਮਲਤਾ ਦਿੰਦੀ ਹੈ, ਨਿਮਰਤਾ ਦਿੰਦੀ ਹੈ, ਨਿਮਾਣਤਾ ਦਿੰਦੀ ਹੈ, ਸਵੱਛ ਹਿਰਦਾ ਕਰਦੀ ਹੈ, ਜੀਵਨ ਉਜਲਾ ਕਰਦੀ ਹੈ। ਤੇ ਜਿਹੜਾ ਪੱਥਰ ਅਗਲੇ ਬੰਨੇ ਬੈਠਾ ਹੋਇਆ, ਉਹ ਹਿਰਦਾ ਪੱਥਰ ਲੈ ਕੇ, ਉਹ ਹੁਣ ਗੁਰੂ ਦੀ ਗੱਲ ਸੁਣੇਗਾ ਤੇ ਨਰਮ ਹੋਏਗਾ ਨਾ। ਸੁਣ ਤੇ ਰਿਹਾ ਨਹੀਂ, ਅਸਰ ਤੇ ਹੋ ਨਹੀਂ ਰਿਹਾ, ਕਿਉਂਕਿ ਧਿਆਨ ਇੰਨਾ ਨਹੀਂ ਲੱਗ ਰਿਹਾ। ਜਦਨ ਧਿਆਨ ਲੱਗੇਗਾ ਉਦਨ ਨਰਮ ਹੋਣਾ ਹੋ ਜਾਏਗਾ, ਉਦਨ ਹਿਰਦਾ ਨਰਮ ਹੋਏਗਾ।
ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨ ਸਤਿਗੁਰ ਪਾਸ। ਉਹਦਾ ਕਾਰਨ ਸੁਣੋ। ਉਥੇ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ। ਝੂਠੇ ਆ ਨਾ, ਝੂਠ ਦੀਆਂ ਗੱਲਾਂ ਸੁਣਨ ਦਾ ਜ਼ਿਆਦਾ ਰਸ ਪਿਆ, ਕਿਸੇ ਦੀ ਨਿੰਦਿਆ ਸੁਣਨ ਦਾ, ਕਿਸੇ ਨੂੰ ਭੰਡਣ ਦਾ, ਕਿਸੇ ਨੂੰ ਬੁਰਾ ਕਹਿਣ ਦਾ ਰਸ ਲੱਗਾ ਹੋਇਆ, ਉਹ ਚੀਜ਼ਾਂ ਚੰਗੀਆਂ ਜ਼ਿਆਦਾ ਲੱਗਦੀਆਂ। ਭਾਵੇਂ ਦੋ ਦੋ ਘੰਟੇ ਬੰਦਾ ਫੋਨ ਤੇ ਲੱਗਾ ਰਵੇ, ਚੁਗਲੀਆਂ ਕਰਨ ਤੇ ਆ ਜਾਏ ਤੇ ਬੰਦਾ ਸਾਹ ਨਹੀਂ ਲੈਂਦਾ, ਰੋਟੀ ਦੀ ਭੁੱਖ, ਪਾਣੀ ਦੀ ਪਿਆਸ ਸਭ ਭੁੱਲ ਜਾਂਦੀ। ਬੰਦਾ ਕਹਿੰਦਾ ਕੰਮ ਕਰਨਾ ਕੋਈ ਨਹੀਂ, ਫਿਰ ਕਰ ਲਾਂਗੇ, ਕੋਈ ਨਹੀਂ, ਸ਼ਾਮਾਂ ਨੂੰ ਕਰ ਲਾਂਗੇ, ਤੂੰ ਗੱਲ ਕਰ ਲੈ। ਗੱਲ ਤੇ ਉਹ ਨਾ, ਰਸ ਕਿਹੜਾ ਬਣਿਆ ਹੋਇਆ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕੂੜਿਆਰਾਂ ਦਾ ਚਿੱਤ ਸਦਾ ਉਦਾਸ ਰਹਿਣਾ। ਹੁਣ ਸੁਣੋ ਬਚਨ ਅਗਲੀ ਪੰਕਤੀ 'ਚ, ਇਹ ਬਚਨ ਗੁਰੂ ਅਮਰਦਾਸ ਮਹਾਰਾਜ ਦੇ। ਮਹਾਰਾਜ ਕਹਿੰਦੇ ਸਤਿਗੁਰੂ ਜੀ ਜਿਹੜਾ ਆ ਵੀ ਗਿਆ ਆ, ਮੰਨ ਲਓ ਹੁਣ ਉਹ ਕਹਿੰਦਾ ਜੀ ਮੇਰਾ ਮਨ ਨਹੀਂ ਲੱਗਦਾ ਜੀ, ਚਿੱਤ ਜੁੜਦਾ ਨਹੀਂ ਗੁਰੂ ਸਾਹਿਬ, ਨਾ ਬਾਣੀ 'ਚ ਜੁੜਦਾ ਜੀ, ਨਾ ਸੰਗਤ ਵਿੱਚ ਜੁੜਦਾ। ਹੁਣ ਤੁਸੀਂ ਇਸ ਗੱਲ ਦਾ ਨਿਰਣਾ ਆਪੇ ਕਰ ਲੈਣਾ, ਬਾਣੀ 'ਚੋਂ ਪ੍ਰਮਾਣ ਮਹਾਰਾਜ ਨੇ ਦੱਸ ਦਿੱਤਾ। ਜ਼ਿਆਦਾ ਸਮਾਂ ਕਿਹਨੂੰ ਦਿੰਦੇ ਆ ਆਪਾਂ? ਜਿਹੜੀ ਚੀਜ਼ ਨੂੰ ਜ਼ਿਆਦਾ ਸਮਾਂ ਦਓਗੇ ਮਨ ਉਹੋ ਜਿਹਾ ਹੀ ਹੋਏਗਾ। ਜੇ ਕਦੇ ਕੋਈ ਬਾਣੀ ਨੂੰ ਸਮਾਂ ਦਿੰਦਾ ਹੈ ਨਾ, ਮਨ ਜੁੜੇਗਾ ਹੀ ਜੁੜੇਗਾ। ਹੁਣ ਮੇਰੇ ਵਰਗੇ ਨੇ ਪੰਦਰਾਂ ਵੀਹਾਂ ਮਿੰਟਾਂ ਵਿੱਚ ਫਟਾਫਟ ਨਿੱਤ ਨੇ ਮੁਕਾ ਕੇ ਤੇ ਮੁੜ ਕੇ ਕਹਿਣਾ ਚਲੋ ਵਿਹਲੇ, ਕੰਮ ਮੁਕਾ। ਤੇ ਸਾਰੀ ਦਿਹਾੜੀ ਝੂਠ ਬੋਲੀ ਗਏ, ਚੁਗਲੀਆਂ ਕਰੀ ਗਏ, ਕਦੀ ਕਿਸੇ ਦੀ ਨਿੰਦਿਆ, ਕਦੀ ਕਿਸੇ ਦੀ ਨਿੰਦਿਆ, ਤੇ ਅਸੀਂ ਮੁੜ ਕੇ ਕਹਿਣਾ।